ਟੌਰਚਰ ਤੋਂ ਜੋ ਜੋ ਕਰਿਆ ਨਾ, ਇਹਨੇ ਤਾਂ ਦੁਬਾਰਾ 84 ਕੀ ਯਾਦ ਤਾਜ਼ਾ ਕਰਦੀ। ਕਈ ਘੰਟੇ ਤੋਂ ਇਹਨੇ ਪਿੱਛੇ ਨੂੰ ਬਾਹਾਂ ਲੱਤਾਂ ਬੰਨ੍ਹ ਕਾ ਤਲੇ ਨੂੰ ਮੂੰਹ ਕਰਾ ਕੇ ਵੀ ਟੰਗਿਆ ਗਿਆ ਹੈ। ਰੱਸੇ ਗੈਲ ਵੀ ਬੰਨਣਾ, ਫਿਰ ਪਾਣੀ ਮਾ ਮੂੰਹ ਡੋਬਣਾ। ਕਿਸ ਕਾਰਨ ਨਵਦੀਪ ਕੇ ਉੱਪਰ ਥਰਡ ਡਿਗਰੀ ਦਾ ਇਸਤੇਮਾਲ ਕਰਿਆ ਆ? ਐਨ ਇਹਨੂੰ ਪੂਰੀ ਪੀੜਾ ਦੀ ਆ ਵੀ ਹਾਂ, ਇਹਨੂੰ ਤੰਗ ਕਰੋ ਇਤਨਾ ਕਿ ਇਹਨੇ ਦੁਬਾਰਾ ਅੰਦੋਲਨ ਕੇ ਅੰਦਰ ਨਾ ਖੜੇ ਹੋ ਸਕਾਂ। ਜਿਸ ਤਰ੍ਹਾਂ हमने 84 के अंदर लोगों के ऊपर जुल्म करे हैं सरकारों ने, अरे फिर वही जुल्म की दोबारा शुरुआत सरकारों ने फिर कर दी। 4-5 घंटे मले पक्खा ही नहीं चलाया।
ਇੰਨੀ ਗਰਮੀ 'ਚ?
हाँ, पक्खा ही बंद कर दिया।
ਮਾਤਾ ਜੀ, ਜਦੋਂ ਇੰਨਾ ਕੁਝ ਸੁਣਦੇ ਹੋ ਵੀ ਇੰਨਾ ਕੁਝ ਹੋਇਆ, ਇੰਨਾ ਤਸ਼ੱਦਦ ਹੋਇਆ, ਉਹ ਤੇ ਇੰਨਾ ਜ਼ਿਆਦਾ ਤੰਗ ਕਰ ਰੱਖਿਆ, ਉਦੋਂ ਦਿਲ ਤਾਂ ਰੋਂਦਾ ਹੋਣਾਗਾ।
ਮੈਨੂੰ ਚੋਟਾਂ ਵੀ ਅੰਦਰ ਖੜੇ ਨੇ ਦਿਖਾਈ ਵੀ ਮਾਤਾ ਮੇਰੇ ਪੱਟਾਂ ਪਰ ਵੀ ਚੋਟਾਂ ਬਹੁਤ ਮਾਰੀਆਂ, ਵੇਲਣ ਵੀ ਚੜਾਏ ਉਹਨੇ ਪੱਟਾਂ ਕੇ ਉੱਪਰ ਵੀ, ਬਹੁਤ ਮਾੜੀ ਉਹ ਕਰਿਆ ਜੀ ਉਹਨਾਂ ਨੇ। ਕੀ ਵੀ ਉਹ ਕਿਆ ਤਰੀਕਾ ਜੀ ਪੁਲਿਸ ਕਾ, ਐਸਾ ਕਿਆ ਨਹੀਂ ਕਰ ਦਿਆ ਤਾਂ ਨਵਦੀਪ ਨੇ ਜੋ ਉਹਨੇ ਇਸ ਕੇ ਇਤਨੀ ਮਾੜੀ ਕਰੀ ਨਵਦੀਪ ਗੈਲ।
ਇਹ ਤਾਂ ਉਹ ਕੌਮਾਂ ਆ ਜੌਣ ਸੀ ਆਪਣੇ ਧਰਮ ਪਿੱਛਾ, ਆਪਣੇ ਮਜ਼ਹਬ ਪਿੱਛਾ ਔਰ ਆਪਣੇ ਕਿੱਤੇ ਪਿੱਛਾ ਜਾਨਾਂ ਦੀ ਹੋਈ ਆ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ तो एक ਨਵਦੀਪ ਅੰਦਰ ਗਿਆ ਆ, ਹਜ਼ਾਰਾਂ ਨਵਦੀਪ ਅੰਦਰ ਜਾਣੇ ਵਾਸਤੇ ਤਿਆਰ ਆ, ਠੀਕ ਹੈ ਨਾ? तो अगर जितनी मर्जी गिरफ्तारियां कर लियो, अंदोलन नहीं दबदा है। अगर हम एक भी जान चली जा तो फर्क भी कुछ नहीं पड़ता, हम देश वास्ता अपनी जान भी दे सकां। ਅੱਜ ਵੀ ਚੜ੍ਹਦੀ ਕਲਾ ਆ, ਪਹਿਲਾਂ ਵੀ ਚੜ੍ਹਦੀ ਕਲਾ ਤੇ ਔਰ ਅੱਗਾ ਵੀ ਚੜ੍ਹਦੀ ਕਲਾ ਰਹਿਣਾ ਆ। ਕਿਉਂ ਸਰਕਾਰ ਨੇ ਬਹੁਤ ਦਬਕੇ ਮਾਰੇ ਆ, थारी ਜ਼ਮੀਨਾਂ ਕੁਰਕ ਕਰ ਦੇਂਗੇ, थारे ਪਾਸਪੋਰਟ ਰੱਦ ਕਰ ਦੇਂਗੇ। हरियाणा में कोई आएगा एक बारी कह दे बंदा हमारे भी हाँ मेरा पासपोर्ट रद्द कर दिया, या किसी की ज़मीन करनी ਅੱਖ ਵੀ ਚੱਕ ਕੇ ਦੇਖ ਲੈ ਸਰਕਾਰ।
ਪੰਜਾਬ ਤੇ ਹਰਿਆਣੇ ਵਾਲਿਓ, ਕੀ ਤੁਹਾਨੂੰ ਪਤਾ ਹੈ Navdeep ਵਾਟਰ ਕੈਨਨ ਵਾਲਾ ਕਿੱਥੇ ਹੈ, ਕਿਹੜੇ ਹਾਲਾਤਾਂ 'ਚ ਹੈ? ਅਸੀਂ ਇੰਨੇ ਬੇਕਿਰਕ ਕਿਉਂ ਹੋ ਜਾਂਦੇ ਹਾਂ? ਕਦੇ ਤਾਂ ਅਸੀਂ ਬੰਦੇ ਨੂੰ ਮਿੰਟਾਂ 'ਚ ਪਲਕਾਂ 'ਤੇ ਬਿਠਾ ਲੈਂਦੇ ਹਾਂ ਤੇ ਫਿਰ ਮਿੰਟਾਂ 'ਚ ਹੀ ਅਸੀਂ ਉਹਨੂੰ ਭੁੱਲ ਜਾਂਦੇ ਹਾਂ। ਕੀ ਤੁਹਾਨੂੰ ਪਤਾ ਉਹ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ? ਪੁਲਿਸ 3 ਮਹੀਨਿਆਂ ਤੋਂ, ਪਿਛਲੇ 3 ਮਹੀਨਿਆਂ ਤੋਂ ਉਸ ਦੇ ਉੱਪਰ ਅੰਨ੍ਹਾ ਤਸ਼ੱਦਦ ਕਰ ਰਹੀ ਹੈ। ਇਹ ਇਲਜ਼ਾਮ ਨਵਦੀਪ ਦੇ ਮਾਪੇ ਵੀ ਲਾ ਰਹੇ ਨੇ ਤੇ ਨਾਲ ਨਵਦੀਪ ਦੀ ਜਿਹੜੀ ਜਥੇਬੰਦੀ ਹੈ ਜੋ ਮੁਲਾਕਾਤ ਕਰਕੇ ਆਈ ਹੈ ਉਹ ਵੀ ਲਾ ਰਹੀ ਹੈ। ਤੇ ਅੱਜ 3 ਮਹੀਨਿਆਂ ਬਾਅਦ ਵੀ ਨਵਦੀਪ ਜੇਲ੍ਹ ਤੋਂ ਬਾਹਰ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਕੋਈ ਹਜੇ ਤੱਕ ਉਸਦੇ ਜਿਹੜਾ ਨਾਲ ਆਵਾਜ਼ ਬੁਲੰਦ ਕੀਤੀ ਹੈ ਤਾਂ ਕਿ ਕੋਈ ਉਸ ਦੇ ਲਈ ਖੜ੍ਹ ਸਕੇ। ਪਰ ਅੱਜ ਅਸੀਂ ਆਏ ਹਾਂ ਨਵਦੀਪ ਦੇ ਘਰ, ਨਵਦੀਪ ਦੇ ਮਾਤਾ ਪਿਤਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਮੁਲਾਕਾਤ ਵੀ ਕਰਕੇ ਆਏ ਨੇ ਕਿ ਕਿਹੜੇ ਹਾਲਾਤਾਂ 'ਚ ਨਵਦੀਪ ਹੈ।
ਪਹਿਲਾਂ ਤਾਂ ਬਹੁਤ ਬਹੁਤ ਸਵਾਗਤ pro Punjab TV ਤੇ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਜਿਹੜਾ ਸਾਡੀ ਆਵਾਜ਼ ਸਾਰੇ ਹਿੰਦੁਸਤਾਨ ਦੇ ਵਿੱਚ ਪਹੁੰਚਾਉਂਦਾ ਹੈ।
ਬਾਪੂ ਜੀ, ਜਿਵੇਂ ਮੈਂ ਕਿਹਾ, ਕਿਹੜੇ ਹਾਲਾਤਾਂ 'ਚ ਹੈ ਨਵਦੀਪ?
ਦੇਖੋ, ਹਾਲਾਤ ਤੋਂ ਆਪ ਨੂੰ ਪਤਾ ਹੀ ਆ, ਸਰਕਾਰਾਂ ਇਤਨੀ ਬੇਕਿਰਕ ਹੋਣਾ ਨਹੀਂ ਚਾਹੀਏ ਸਰਕਾਰ ਨੂੰ। ਕਿਉਂ ਐਸਾ ਕੋਈ ਨਾ तो अभी तक ਕੋਈ ਐਸੀ ਚੀਜ਼ ਪੇਸ਼ ਕਰ ਸਕੀ ਸਰਕਾਰ ਕਿ ਕਿਸ ਕਾਰਨ ਨਵਦੀਪ ਨੂੰ ਅੰਦਰ ਗੇਰਿਆ ਵਾ ਆ, ਕਿਸ ਕਾਰਨ ਨਵਦੀਪ ਕੇ ਉੱਪਰ ਥਰਡ ਡਿਗਰੀ ਦਾ ਇਸਤੇਮਾਲ ਕਰਿਆ ਆ। ਮੰਨ ਲਓ ਰੱਸੇ ਗੈਲ ਵੀ ਬੰਨਣਾ, ਫਿਰ ਪਾਣੀ ਮਾ ਮੂੰਹ ਡੋਬਣਾ, ਔਰ ਤੋ ਐਸਾ ਕਿਆ ਮਤਲਬ ਨਵਦੀਪ ਨੇ ਕਰਿਆ ਵੀ ਜਿਸ ਕਾਰਨ ਮਤਲਬ ਇਤਨੀ ਉਹਨੂੰ ਵਹਾਂ ਜ਼ਿਆਦਾ ਤੋਂ ਜ਼ਿਆਦਾ ਤੰਗ ਕਰਿਆ ਗਿਆ, ਵੀ ਕਿਆ ਐਸਾ ਪੁੱਛਣਾ ਦਾ ਸਰਕਾਰ ਨੂੰ, ਮੰਨ ਰਹੀ ਸਮਝ ਤੇ ਬਾਹਰ ਆ। ਔਰ ਇਹ ਪਿੱਛੇ ਜੀ ਥੋੜ੍ਹਾ ਜਿਹਾ ਮੈਂ ਦੇਖਿਆ ਉੱਧਰ ਆਏ ਨੇ ਨਵਦੀਪ ਨੂੰ ਲੇਗਾ ਕੋਰਟ ਕੇ ਅੰਦਰ, ਤੋ ਜੱਜ ਸਾਹਿਬ ਨੇ ਵੀ ਉਹਨੂੰ SHO ਨੂੰ ਪੁੱਛਿਆ ਵੀ ਤਵੇਂ ਰਿਮਾਂਡ ਪਹਿਲਾਂ ਮੰਗਿਆ, ਹਮੇਂ ਥਨੇ ਪਹਿਲਾਂ ਰਿਮਾਂਡ ਮਾ ਸਾਰਾ ਕੁਛ ਬਰਾਮਦ ਨਹੀਂ ਕਰਿਆ ਹੈ? ਕਹਿ ਰਹੇ ਜੀ ਨਹੀਂ, ਕੁਛ ਰਹਿ ਰਿਹਾ ਆ, ਇੱਕ ਦੋ ਬੰਦਾ ਹੋਰ ਇਸ ਤੇ ਪੁੱਛਤਾਛ ਕਰਨੀ ਆ ਵੀ ਕਹਾਂ ਸੀ ਆ। ਜੱਜ ਸਾਹਿਬ ਨੇ ਸਿੱਧਾ ਹੀ ਮੂੰਹ ਪਰ ਕਹਿ ਦਿਆ, ਕਹਿ ਰਿਹਾ ਇਸ ਤੇ ਕਿਆ ਪੁੱਛਤਾਛ ਕਰਾਂਗੇ, ਪਰਲੇ ਪਾਸਾ ਦੇਖੋ ਜਾਏਗਾ, ਪਰਾਂ ਬੈਠੇ ਆ, ਫੜ ਲਿਓ ਜਾਏਗਾ। ਕਹਿ ਰਹੇ ਨਹੀਂ, 2 ਦਿਨ ਦਾ ਰਿਮਾਂਡ ਦੇ ਦਿਓ। ਕਹਿ ਰਿਹਾ ਰਿਮਾਂਡ ਤਾਂ ਮੈਂ ਤੁਹਾਨੂੰ 10 ਦਿਨ ਦਾ ਦੇ ਦਿਊਂ, ਪਰ ਕਿਆ ਹਮ 10 ਦਿਨ ਮਾ ਉਨ ਬੰਦਿਆਂ ਨੂੰ ਪਕੜ ਲੈਂਗੇ? SHO ਦਾ ਜਵਾਬ ਨਹੀਂ ਆਇਆ ਹੈ। ਪਰ ਹਮ ਕਹਿਣਾ ਚਾਹਾਂਗੇ ਨਿਆਂਪਾਲਿਕਾ ਨੂੰ ਵੀ, ਵੀ ਆਪਨੇ ਅੱਗੇ ਜੋ ਵੀ ਡੇਟਾਂ ਨਵਦੀਪ ਕੀ ਜ਼ਮਾਨਤ ਵਾਸਤੇ ਦੀ ਹੋਈ ਆ, उसके अंदर नवदीप की जमानत जरूर होनी चाहिए। और इस 17 जुलाई की, ये जून है जुलाई, 17 जुलाई की DC SP ਦਫ਼ਤਰ, DC ਨਹੀਂ SP ਦਫ਼ਤਰ ਨੂੰ ਘੇਰਨੇ ਦੀ ਕਾਲ ਆ। ਉਹ ਮੱਲੇ ਇੱਕ ਦਿਨ ਘੇਰਾਂ, 2 ਦਿਨ ਘੇਰਾਂ, 4 ਦਿਨ ਘੇਰਾਂ, ਜਦ ਵੀ ਨਵਦੀਪ ਨੂੰ ਮੱਲੇ ਨਹੀਂ ਨੇ, ਜੋ ਵੀ ਜਿਸ ਤਰ੍ਹਾਂ ਵੀ ਜਥੇਬੰਦੀ ਦਾ ਆਦੇਸ਼ ਹੋਵੇਗਾ ਉਸ ਤਰ੍ਹਾਂ ਆਪਾਂ ਨੇ ਚੱਲਣਾ ਆ।
ਇੱਕ ਜਦੋਂ ਵੀਡੀਓ ਆਈ ਸੀ ਜੋ ਰਿਮਾਂਡ ਲੈਣ ਤੋਂ ਬਾਅਦ ਨਵਦੀਪ ਦੀ ਪਹਿਲੀ ਵੀਡੀਓ ਜਦੋਂ ਆਉਂਦੀ ਹੈ, ਹਾਲਾਂਕਿ ਪਹਿਲਾਂ ਤਾਂ ਮੀਡੀਆ ਨੂੰ ਕੋਲ ਹੀ ਨਹੀਂ ਜਾਣ ਦਿੱਤਾ, ਪਰ ਬਾਅਦ ਦੇ ਵੀ ਜਿਹੜੀ ਵੀਡੀਓ ਆਈ ਉਹਦੇ ਵਿੱਚ ਬੜਾ ਪਤਾ ਲੱਗ ਰਿਹਾ ਸੀ ਉਸਦੀ ਮਤਲਬ ਸਰੀਰਕ ਬਣਤਰ ਤੋਂ ਕਿ ਹਾਂ ਤੁਰਿਆ ਨਹੀਂ ਜਾ ਰਿਹਾ ਸੀ, ਬਹੁਤ ਜ਼ਿਆਦਾ ਤਸ਼ੱਦਦ। ਤੁਸੀਂ ਤਾਂ ਮੁਲਾਕਾਤ ਕਰਕੇ ਆਏ ਹੋ, ਤੁਹਾਨੂੰ ਤਾਂ ਦੱਸਿਆ ਵੀ ਹੋਊਗਾ।
ਬਿਲਕੁਲ ਬਿਲਕੁਲ ਦੱਸਿਆ ਨਵਦੀਪ ਨੇ, ਮੁਲਾਕਾਤ ਵਿੱਚ ਵੀ ਦੱਸਿਆ ਆ, इसकी ਮੰਮੀ ਗਈ थी, इसकी ਸਿਸਟਰ ਗਈ थी, ਸਾਰਾ ਬਤਾਇਆ ਉਹਨੇ ਵੀ ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਹਨੇ ਆਪਾਂ ਨੂੰ ਮਤਲਬ ਜੋ ਵੀ उनके पास बन पाया, जो भी CIA 1 के जो भी अफसर थे वहाँ से, जो भी उनके पास बन पाया, उन्हें ਪੂਰਾ ਐਨ ਇਹਨੂੰ ਪੂਰੀ ਪੀੜਾ ਦੀ ਆ ਵੀ ਹਾਂ ਇਹਨੂੰ ਤੰਗ ਕਰੋ ਇਤਨਾ ਕਿ ਇਹਨੇ ਦੁਬਾਰਾ ਅੰਦੋਲਨ ਕੇ ਅੰਦਰ ਨਾ ਖੜੇ ਹੋ ਸਕਾਂ। ਪਰ ਐਸਾ ਕੁਛ ਨਹੀਂ ਹੈ। ਇਹ ਤਾਂ ਉਹ ਕੌਮਾਂ ਆ ਜੌਣ ਸੀ ਆਪਣੇ ਧਰਮ ਪਿੱਛਾ, ਆਪਣੇ ਮਜ਼ਹਬ ਪਿੱਛਾ ਔਰ ਆਪਣੇ ਕਿੱਤੇ ਪਿੱਛਾ ਜਾਨਾਂ ਦੀ ਹੋਈਆਂ। ਬਾਬਾ ਬੰਦਾ ਸਿੰਘ ਬਹਾਦਰ ਨੇ यो मनु इन चीज़ों का वारस बनाया होया या हम उन ਲੀਹਾਂ पर चलने वाले बंदे हैं। और जिन्होंने परिवार वार दिए इसी अपने ਸਰਬੰਸਦਾਨੀ पड़े बहुत अपने, हम उनकी कहाँ रीस कर लेंगे, उन्हें तो अपना सारा वंश वारिया होया या। और अगर हम एक भी जान चली जा तो फर्क भी कुछ नहीं पड़ता, हम देश वास्ता अपनी जान भी दे सकाया। इतना हमारे माँ मतलब संकल्प हमने खाई, इस चीज़ कसम खाई हुई है इस चीज़ की माने भी अगर जान भी चली गई ना अपन फिर भी पीछा नहीं हटना है। पर हम सारी संगत ਨੂੰ ਕਹਿਣਾ ਵੀ ਚਾਹਾਂਗੇ, ਚਾਹੇ ਹਰਿਆਣਾ ਜਾਂ ਚਾਹੇ ਪੰਜਾਬ ਆ, ਵੀ 3 ਮਹੀਨੇ ਹੋ ਗਏ ਨਵਦੀਪ ਨੂੰ, ਠੀਕ ਹੈ ਨੀ? तो हमने ਬੇਨਤੀਆਂ ਵੀ ਕਰੀ, ਬੇਨਤੀਆਂ ਸੁਣੀ ਵੀ ਹੈ ਸਭ ਨੇ, ਪਰ ਇਹ ਫੇਰ ਦੁਬਾਰਾ ਭਾਈ 17 ਤਰੀਕ ਨੂੰ ਆਪਾਂ ਨੇ ਫੇਰ ਮਤਲਬ ਹੋਰ ਵੀ ਇੱਕ ਅੱਧੀ ਕਾਲ ਜੋ ਦੀ ਆ ਮੋਰਚੇ ਨੇ, ਉਹ ਵੀ ਆਪਾਂ ਨੇ ਪੂਰੀ ਕਰਨੀ ਆ। ਔਰ 17 ਤਰੀਕ ਵਾਸਤੇ ਵੀ ਬੇਨਤੀਆਂ ਆ ਵੀ ਆਪਨੇ ਇਤਨੀ ਸੰਖਿਆ ਕੇ ਅੰਦਰ ਆਣਾ ਆ, ਸਾਰੇ ਕੰਮ ਛੋੜ ਦਿਓ, ਕਿਉਂਕਿ ਲੜਾਈ ਸਾਰਿਆਂ ਦੀ ਸਾਂਝੀ ਆ। ਸ਼ੁਭਕਰਨ ਜਾਨ ਦੇਗੇ ਕਿਸ ਵਾਸਤਾ? ਆਪਕੀ ਜ਼ਮੀਨ ਵਾਸਤਾ ਔਰ ਆਪਕੀ ਜ਼ਮੀਰ ਵਾਸਤਾ। ਕੋਈ ਫਰਕ ਨਹੀਂ ਪੜਨੇ का, अगर एक ਅੱਧਾ ਸ਼ਹੀਦ ਹੋਰ ਵੀ ਹੋ ਗਿਆ, उसमें भी ਆਪਾਂ ਕੋਈ ਪਰਵਾਹ ਨਹੀਂ ਸਮਝਣੀ ਹੈ। ਪਰ ਇਸ ਦੇਸ਼ ਨੂੰ ਵੀ ਬਚਾਉਣਾ ਆ ਔਰ ਇਸ ਆਪਣੇ ਖੇਤੀ ਕੇ ਕਿੱਤੇ ਨੂੰ ਵੀ ਬਚਾਉਣਾ ਆ, ਔਰ ਇਹਨਾਂ ਸਰਕਾਰਾਂ ਨੂੰ ਵੀ ਥੋੜੀ ਸੀ ਠੱਲ ਪਾਣੀ ਆ ਵੀ ਅਗਰ ਕੋਈ ਮੂੰਹ ਤੇ ਬਾਤ ਕਹਿ ਦੇ ਤਾਂ ਉਹਨੂੰ ਪੂਰੀ ਕਿਸ ਤਰ੍ਹਾਂ ਕਰਿਆ ਜਾ।
ਮਾਤਾ ਜੀ, ਤੁਸੀਂ ਵੀ ਜਾ ਕੇ ਆਏ ਹੋਗੇ, ਮੁਲਾਕਾਤ ਕਰਕੇ ਆਏ ਹੋਗੇ, ਕਿਵੇਂ ਸੀ ਨਵਦੀਪ, ਕੀ ਗੱਲਬਾਤ ਹੋਈ?
नवदीप तो कह रहे थे माता जी मेरा बहुत मारा उनने, पहला भी अंदर रखा ले ले दो दिन उनने, ये फिर एक दिन के रिमांड पर फिर भेजा इनने, ये फिर मारा जी ने बहुत, उसका बहुत परेशान कराया जी मैं तो उनने पुलिस वाले ने।
ਕਹਿੰਦੇ ਇੱਕ ਮਾਂ ਦਾ ਤਾਂ ਦਿਲ ਬਹੁਤ ਕੋਮਲ ਹੁੰਦਾ ਹੈ, ਜਦੋਂ ਤੁਸੀਂ ਆਪਣੇ ਮਾੜੀ ਵੀ ਬੱਚੇ ਦੇ ਖਰੋਚ ਲੱਗਦੀ ਹੈ ਤਾਂ ਮਾਂ ਤਾਂ ਝੱਟ ਜਿਹੜਾ ਉਹਨੂੰ ਸਾਂਭਦੀ ਹੈ, ਪੁੱਛਦੀ ਹੈ ਹਾਲ ਚਾਲ। ਪਰ ਹੁਣ 3 ਮਹੀਨੇ ਹੋ ਗਏ ਹੈ, 3 ਮਹੀਨਿਆਂ ਤੋਂ ਤੁਸੀਂ ਵੀਡੀਓ ਵੀ ਦੇਖੀ ਹੋ ਜਿਹਦੇ ਵਿੱਚ ਤੁਰਿਆ ਵੀ ਨਹੀਂ ਜਾ ਰਿਹਾ ਸੀ ਨਵਦੀਪ ਤੋਂ।
देखी है जी मैंने, मैं खुद वहाँ जाके आई मुलाकात, उसने मैंने चोटां भी अंदर खड़े ने दिखाई भी माता मेरे पट्टा पर भी चोटां बहुत मारी, यहाँ बेलन भी चढ़ाए उनने पट्टां के ऊपर भी, बहुत माड़ी कराया जी उन्होंने। की गैर भी वो क्या तरीका जी पुलिस का, ऐसा क्या नहीं कर दिया था नवदीप ने जो उन्होंने इसके लिए इतनी माड़ी करी नवदीप गैर। देखो जी दुख नहीं है, माँ बाप ने तो बहुत दुख है, बिना कसूर बिना गुनाह जी उस पर इतना माड़ा कराया उनने।
ਕਿਉਂਕਿ 3 ਮਹੀਨੇ ਹੋ ਗਏ, 90 ਦਿਨ ਹੋ ਗਏ, 90 ਦਿਨਾਂ ਦੇ ਵਿੱਚ ਕਿਹੜੇ ਹਾਲਾਤਾਂ 'ਚ ਹੈ, ਜੇਲ੍ਹ ਦੇ ਵਿੱਚ ਹੈ, ਕੁੱਟਿਆ ਬਹੁਤ ਕਹਿ ਰਹੇ ਹੋ, ਜਿਵੇਂ ਪੁਲਿਸ ਲਗਾਤਾਰ ਜਿਹੜੇ ਰਿਮਾਂਡ ਮਿਲ ਰਹੇ ਨੇ ਉਹ ਵੀ ਪਹਿਲਾਂ ਮਿਲ ਕੇ ਹਟੇ ਨੇ, ਉਦੋਂ ਬਾਅਦ ਹੁਣ ਵੀ 3 ਮਹੀਨੇ ਹੋ ਗਏ ਨੇ।
दोबारा फिर जी रिमांड पर एक दिन वास्ते फिर ले गए, फिर भी कह जी बहुत माड़ी करी जी उनने, ਵੀ ਉਸ ਦਿਨ ਵੀ ਉਹਨੇ ਕਰਿਆ ਬਹੁਤ ਤੰਗ ਕਰਿਆ ਜੀ ਮੈਂ।
ਜਦੋਂ ਮੁਲਾਕਾਤ ਤੇ ਗਏ ਸੀ ਉਦੋਂ ਲਾਸਟ ਗੱਲ ਕੀ ਹੋਈ ਫਿਰ ਨਵਦੀਪ ਨਾਲ?
ਨਵਦੀਪ ਤਾਂ ਯੂੰ ਕਰਤਾ ਜੀ, ਮਾਤਾ ਇਹਨੇ ਕਸਰ ਕੋਈ ਨਹੀਂ ਮੇਰੀ ਗੱਲ ਛੋੜੀ। ਦੇਖ, ਹਮ ਤਾਂ ਹੱਕ ਸੱਚ ਕੀ ਲੜਾਈ ਪਾ ਖੜੇ, ਹੱਕ ਸੱਚ ਕੀ ਲੜਾਈ ਲੜਾਂਗੇ। ਮਾਤਾ ਕਰੇ ਚੜ੍ਹਦੀ ਕਲਾ ਮਾ ਰਹਿਣਾ, ਚੜ੍ਹਦੀ ਕਲਾ ਮਾ ਮੈਂ ਹੈ ਹੂੰ, ਕੋਈ ਟੈਨਸ਼ਨ ਨਹੀਂ ਮਾਤਾ ਲੈਣੀ ਕਰੇ।
ਇੱਕ ਬਾਈ ਜੀ ਕਹਿੰਦੇ ਨਵੇਂ ਵੀ ਜਿਹੜੇ ਕੇਸ ਨੇ ਹੋਰ ਵੀ ਪਾਤੇ ਨੇ ਉੱਪਰ।
ਇੱਕ ਮੇਰੇ ਖਿਆਲ ਕਾ ਇਹਨਾਂ ਪਾਏ 16 ਕੇਸ, 16 ਕੇਸਾਂ ਮਾ ਤੇ ਕੁਛ ਕੇਸ ਸਰਕਾਰ ਨੇ ख़त्म कर दिए उसके अंदर। ਹਲੀ ਵੀ मेरा ख्याल का 8-10 केस पता नहीं किस चीज़ के हैं। सरकार या तो प्रूफ दिखावा, पिछले 2020 तक के ना केस ठह लिए, क्या वही थाना आ, वही नवदीप आ, वही पुलिस आ, क्या वो केस जद क्यों नहीं ने उस चीज़ के अंदर गिरफ्तार क्यों नहीं दी है? अभी जद गिरफ्तार कर देना, ये गिरफ्तार करका और फिर उसके ऊपर केस थोप देने, ये तो एक बुजदिली का सबूत आ। अगर सही मायने में जो केस वैसे तो बनता नहीं, एक भी नहीं बनता है। हम मतलब आपके चैनल के माध्यम से भी और न्यायपालिका ਨੂੰ ਵੀ ਬੇਨਤੀ ਕਰਾਂਗੇ ਵੀ ਅਗਰ ਨਵਦੀਪ ਔਰ ਦੋਸ਼ੀਆਂ तो बिल्कुल ना नवदीप ਨੂੰ ਛੋੜਿਆ ਜਾ। हम जमानत छोड़ हम मुलाकात पर भी नवदीप की आने के हैं, पर अगर निर्दोष हाँ फिर हम न्यायपालिका ਨੂੰ ਬੇਨਤੀ ਕਰਾਂਗੇ ਵੀ ਆਪ ਉਹਨੂੰ ਬਾਇੱਜ਼ਤ ਬਰੀ ਕਰੋ, ना उनके ऊपर कोई केस होना चाहिए, ना ही मुड़का किसी तरीक पर जहाँ। और यो आंदोलन ना कदी पहला दबिया ना कदी, ये तो एक नवदीप अंदर गया या हजारों नवदीप अंदर जाने वास्ते तैयार हाँ, ठीक है ना। तो अगर जितनी मर्जी गिरफ्तारियां कर लियो, आंदोलन नहीं दबदा है। आंदोलन तो इसी तरह जिस तरह पहला खड़ा था उसी तरह इब भी खड़ा है। तो आंदोलन वाली तो बात ही छोड़ दे भी सरकार नवदीप ਨੂੰ ਅੰਦਰ रख का 3 महीने रखा गई, 6 महीने रखा गई, कोई दिक्कत नहीं है। पर आंदोलन तो उसी तरह लड़ांगे जिस तरह पहला लड़ते आए हैं और ਅੱਗਾ ਵੀ ਇਸੀ ਤਰ੍ਹਾਂ ਅੰਦੋਲਨ ਲੜਨਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਡਰਨੇ ਵਾਲੀ ਕੋਈ ਬਾਤ ਨਹੀਂ ਹੈ ਭਾਈ, ਇਹ ਤਾਂ ਚੱਲਦਾ ਰਹੇਗਾ। ਅਗਰ ਸਰਕਾਰਾਂ ਗੱਲ ਆਪਾਂ ਟੱਕਰਾ ਲਏਂਗੇ, ਕਿਉਂ ਪਹਿਲਾਂ ਵੀ ਜ਼ੁਲਮ ਔਰ ਜ਼ਬਰ ਕੀ ਇਸੀ ਤਰ੍ਹਾਂ ਲੜਾਈ ਹੁੰਦੀ ਚਲੀ ਆਈ ਆ। ਮਤਲਬ ਜ਼ੁਲਮ ਹਾਰਿਆ ਆ ਔਰ ਜ਼ਬਰ ਜਿੱਤਿਆ ਆ, ਹਮੇਸ਼ਾ ਜਿੱਤਾਗਾ। ਪਹਿਲਾਂ ਵੀ ਜਿੱਤੇ ਆ, ਇਹ ਫਿਰ ਜਿੱਤਾਂਗੇ। ਅੱਜ ਵੀ ਸੱਚੋ ਮੈਂ ਤੁਹਾਨੂੰ ਇੱਕ ਨਵੀਂ ਘਟਨਾ ਵੀ ਕੇ ਬਾਰੇ ਮੈਂ ਵੀ ਚਾਨਣਾ ਪੈ ਦੇਵਾਂ। ਅੱਜ ਇੱਕ ਕੁਛ ਅੰਬਾਲਾ ਸ਼ਹਿਰ ਕੇ ਕਪੜਾ ਮਾਰਕੀਟ ਕੇ ਕੋਈ ਪ੍ਰਧਾਨ ਆ, ਪਤਾ ਨਹੀਂ ਕੌਣ ਆ, ਮਤਲਬ 15-20 ਜਣੇ ਵਹਾਂ ਗਏ ਔਰ शंभू बार्डर ਵਾ एक कोई ये पट्ठे वाला यही डडियाने के पास भट्ठा है उसका, ਹੋਰ ਵੀ ਪਿੰਡਾਂ ਕੇ ਨੇੜੇ ਤੇੜੇ ਕੇ ਜੋ ਬੀਜੇਪੀ ਕੇ, ਮੈਂ ਤਾਂ ਉਹਨੂੰ ਦੱਲੇ ਹੀ ਕਹੂੰਗਾ ਵੀ ਬੀਜੇਪੀ ਕੇ ਜੋ ਦੱਲੇ ਆ, ਚਾਟੂਕਾਰਾਂ ਜੋਣ ਸੇ, ਉਹ ਵਹਾਂ ਇਕੱਠੇ ਹੋ ਕੇ ਗਏ ਔਰ ਸਟੇਜ ਕੇ ਉੱਪਰ ਕਬਜ਼ਾ ਕਰਨੇ की कोशिश करी भी, मतलब भी हम स्टेज सांभा और हम स्टेज के ऊपर ते बोल का सारा नु वीडियो पै दें भी हाँ यहाँ ते माना किसान भजाई दिए।
ਸ਼ੰਭੂ ਬਾਰਡਰ ਤੇ।
ऐसा कुछ नहीं है, किसान वहीं आ, वहीं रहांगे। और कोई भी ਅੱਗੇ ਵਾਸਤਾ ਹੱਥ ਜੋੜ ਕਾ ਬੇਨਤੀ ਹੈ ਭਾਈ, ऐसी गलती नहीं करनी किसी की बात में का। या हम तो कह रहे भी अगर आपने रास्ता खुलवाना है ना, रास्ता खुलवाने वास्ता हमने रास्ता बंद नहीं कराया हुआ, सरकार ने रास्ता बंद कर रखा है। रास्ता खुलवाने वास्ता आप सरकार के पास जहाँ और अच्छी बात है, रास्ता खुल जाएगा, मानू कोई दिक्कत नहीं।
ਇੱਕ ਇਹ ਵੀ ਹੈ ਕਿ ਨਵਦੀਪ ਨੇ ਇਹੋ ਜਿਹੀ ਕੀ ਗਲਤ ਕਰਮ ਕਰਤਾ ਜਿਹੜਾ ਉਹਨੂੰ ਜੇਲ੍ਹ ਦੇ ਵਿੱਚ ਲੈ ਗਏ, 3 ਮਹੀਨੇ ਹੋ ਗਏ। ਮੁਲਾਕਾਤਾਂ 'ਤੇ ਵੀ ਜਿਹੜਾ ਅਲੱਗ-ਅਲੱਗ ਸਿਸਟਮ ਬਣਾਏ ਪਏ ਨੇ, ਮੁਲਾਕਾਤ ਚੱਜ ਨਾਲ ਹੋਣ ਵੀ ਨਹੀਂ ਦਿੰਦੇ ਅਤੇ ਦੂਜੇ ਪਾਸੇ ਇੰਨਾ ਟੌਰਚਰ ਕੀਤਾ ਜਾ ਰਿਹਾ ਹੈਗਾ। ਹਾਲਾਂਕਿ ਉਹ ਤਾਂ ਹਰੇਕ ਅੰਦੋਲਨ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਰਿਹਾ।
नहीं देखो, टॉर्चर तो मतलब जो जो करया ना, ऐसा तो मेरा ख्याल कहा भी इन्हें तो दोबारा वही 84 की याद ताज़ा कर दी भी जिस तरह हमने 84 के अंदर लोगों के ऊपर जुल्म करे हैं सरकारों ने, अरे फिर वही जुल्म की दोबारा शुरुआत सरकारों ने फिर कर दी। पर मैं यो भी सुना भी नवदीप नू इब जो यो थी पेशी थी, 4-5 घंटे मतलब पक्खा ही नहीं चलाया।
ਇੰਨੀ ਗਰਮੀ 'ਚ?
हाँ, पक्खा ही बंद कर दिया। पता नहीं कौन अफसर है यहाँ जौन सा मतलब इतना ऐसा क्या उसका हमारी गल रंजिशबाजी कट रहा या अपना फित्ती लुआने के कारण, कोई अपनी शाबाशी लेने के कारण अगला इतनी बातें कर रहा है। और नवदीप ਨੂੰ ਮੈਂ ਸੁਣਿਆ ਵੀ ਸ਼ਾਇਦ ਕਈ ਘੰਟੇ ਤੋਂ ਇਹਨੇ ਮਤਲਬ ਇਸ ਤਰ੍ਹਾਂ ਪਿੱਛੇ ਨੂੰ ਬਾਹਾਂ ਲੱਤਾਂ ਬੰਦ ਗਾ, ਤਲੇ ਨੂੰ ਮੂੰਹ ਕਰਾਇਆ ਕਾ ਵੀ ਟੰਗਿਆ ਗਿਆ ਆ ਵੀ। ਉਸ ਪਰ मैंने तो यो पूछू भी कुआना क्या चाहा यहाँ, वो कह रहा भाई सारा थारे सामने ही आ, कहने की तो बात ही नहीं है इसमें। आंदोलन लड़ रहे हैं, साफ सुथरा आंदोलन आ ना, उसमें किसी का या तो कोई डंडा मारता दिखाया जा भी हाँ नवदीप ने इस आदमी का डंडा मारा या यो हथियार नवदीप के हੱਥ में आ, या कहीं डला मारते हुए, पत्थर मारते हुए, कहीं गलेल मारते हुए भी हाँ दिखावा नवदीप की कोई वीडियो अगर सरकार के पास है। उस दिन वकील साहब ने भी यही बात कही है जज साहब ਨੂੰ ਵੀ ਜੱਜ ਸਾਹਿਬ 307 ਨਹੀਂ ਬਣਦੀ ਹੈ। कह रहे जी इंजरी आ, भी इंजरी दिखाओ फिर।
ਅਗਰ ਜੇ ਇੰਜਰੀ ਹੈ ਤਾਂ ਉਸ ਇੰਜਰੀ ਨੂੰ ਦਿਖਾਇਆ ਜਾ ਵੀ ਹਾਂ, ਇਸ ਬੰਦੇ ਦਾ ਇਹੋ ਚੋਟ ਲੱਗੀ ਹੋਈ ਆ, ਇਸ ਕਾਰਨ ਉਹ ਘਾਇਲ ਹੋਇਆ ਆ, ਇਸ ਕਰਕੇ ਹਮਨੇ ਇਸਕੇ ਉੱਪਰ 307 ਲਗਾਈ ਆ। 307 ਬਣਦੀ ਨਹੀਂ ਹੈ। ਵਕੀਲ ਸਾਹਿਬ ਨੇ ਬਹਿਸ ਕਰੀ ਐਨ ਪੂਰੀ ਦੱਬ ਕਾ ਕਿ ਹਮਾਰੇ ਜੈਨ ਸਾਹਿਬ हैं जो किसाਨਾਂ की मान लो सारी जो लड़ाई लड़ रहे हैं बिल्कुल फ्री। ਅੱਜ ਤੱਕ हमने 1 ਰੁਪਈਆ ਵੀ, हम ये लगा ले भी जो उन्हें केस पाए हुए हैं, कम से कम भी हम शायद करोड़ों रुपये लेकर भी इन केसाਂ ਨੂੰ ਲੜ ਨਾ ਪਾਉਂਦੇ। ਹਮ ਧੰਨਵਾਦ ਕਰਾਂ ਜੈਨ ਸਾਹਿਬ ਦਾ, ਜਿਨ੍ਹਾਂ ਨੇ यो ਸਾਰਾ ਸਿਸਟਮ ਆਪਣੇ ਹੱਥ में लिया हुआ। ये नहीं है कि ਇਕੱਲੇ ਨਵਦੀਪ ਕੀ ਹੈ, ਹੋਰ ਵੀ ਜੋ ਵੀ ਕਿਸਾਨ ਯੂਨੀਅਨ ਕੇ ਚਾਹੇ ਕੋਈ नौजवान गिरफ्तार कर लिया आंदोलन के उसके अंदर, या कोई काल जिस तरह दी या वहाँ गिरफ्तार कर लिया, वो भी उन्होंने सारी जमानतें जो कराई हैं, फ्री कराई हैं उनकी।
ਮਾਤਾ ਜੀ, ਜਦੋਂ ਇੰਨਾ ਕੁਝ ਸੁਣਦੇ ਹੋ ਵੀ ਇੰਨਾ ਕੁਝ ਹੋਇਆ, ਇੰਨਾ ਤਸ਼ੱਦਦ ਹੋਇਆ, ਉਹ ਤੇ ਇੰਨਾ ਜ਼ਿਆਦਾ ਤੰਗ ਕਰ ਰੱਖਿਆ, ਉਦੋਂ ਦਿਲ ਤਾਂ ਰੋਂਦਾ ਹੋਣਾਗਾ।
ਦੇਖੋ ਜੀ, ਹੋਵਾ ਹੀ ਮਾਂ ਨੂੰ ਤੋਂ ਹੋਵਾ ਵੀ ਆਪਣਾ ਬੱਚਾ ਲੈ ਲੈ ਜੇਲ੍ਹ ਕੇ ਅੰਦਰ ਆ। ਦੇਖੋ, ਹੋਵਾ ਆਪਣੇ ਮਾਂ ਬਾਪ ਨੂੰ ਤਾਂ ਫਰਕ ਪੜਾ ਹੈ ਚੀਜ਼ ਕਾ। ਪਰ ਨਵਦੀਪ ਨੂੰ ਕਹੀ ਜਾ, ਮਾਤਾ ਚੜ੍ਹਦੀ ਕਲਾ ਮਾ ਰਹਿਣਾ, ਚੜ੍ਹਦੀ ਕਲਾ ਮਾ ਮੈਂ ਹੈ ਵੀ ਟੈਨਸ਼ਨ ਨਹੀਂ ਮਾਤਾ ਲੈਣੀ, ਕੋਈ ਬਾਤ ਨਹੀਂ, ਚਾਹੇ ਹੋਰ ਰਿਸ਼ਤੇ ਵੀ ਜ਼ਿਆਦਾ ਕਰ ਲੈ, ਵੀ ਕਿਸਾਨੀ का साथ नहीं हम छोड़ते। हम तो बढ़ चढ़ कर किसानी की गैल रहांगे। सच हक की लड़ाई बेटे मारी तो हक सच की लड़ाई हम लड़ रहे हैं।
ਤੁਸੀਂ ਮੁਲਾਕਾਤ ਕਰਕੇ ਆਏ ਹੋ, ਮੁਲਾਕਾਤ ਦੌਰਾਨ ਫਿਰ ਕੀ ਕੀ ਗੱਲਾਂ ਹੋਈਆਂ?
ਉਹ ਮੁਲਾਕਾਤ ਬਤੋ ਨਹੀਂ, ਬਾਤਾਂ ਆਪਣੀ ਖੇਤੀਬਾੜੀ ਕੀ ਕਰ ਲਏ ਆ, ਉਹ ਬਤਾਏ ਆ ਵੀ ਹਾਂ ਇਹ ਆਪਾਂ।
ਮੁਲਾਕਾਤ ਤਾਂ ਸਹੀ ਹੋਣ ਦੇਤੀ ਸੀ?
ਹਾਂ, ਦੇਖੋ, ਆਪਾਂ ਆਦਤ ਨਹੀਂ ਮਾਰੀ ਝੂਠ ਬੋਲਣੇ ਕੀ ਵੀ ਹਾਂ ਮੁਲਾਕਾਤ ਨਹੀਂ ਕੋਈ ਹੋਣ ਦਿੰਦਾ ਹੈ ਨਾ। ਮੁਲਾਕਾਤ ਬਿਲਕੁਲ ਐਨ ਟਾਈਮ ਵੀ ਖੁੱਲਾ, ਕਿਸੇ ਨੂੰ ਮੰਨ ਲੈ ਚਾਹੇ 5 ਮਿੰਟ ਮਿਲਦੇ ਹੋ, 10 ਮਿੰਟ ਮਿਲਦੇ ਹੋ। ਆਪਾਂ ਨੂੰ ਕਦੀ ਵੀ ਵਹਾਂ ਕਿਸੇ ਪ੍ਰਸ਼ਾਸਨ ਨੇ, ਕਿਸੇ ਪੁਲਿਸ ਵਾਲੇ ਨੇ ਅੱਜ ਤੱਕ ਕਦੀ ਵੀ ਤੰਗ ਨਹੀਂ ਕਰਿਆ ਹੈ। ਅਗਲੇ ਐਨ ਜਹਾਂ ਹਮ ਆਪਣਾ ਆਧਾਰ ਕਾਰਡ ਦਿਖਾਇਆ, ਆਪਣਾ ਲਾਈਨ ਮੇਂ ਬੈਠ ਗਏ। ਜਦ ਨਵਦੀਪ ਦਾ ਨੰਬਰ ਆਇਆ, ਉਹਨੇ ਆਵਾਜ਼ ਪਾਣੀ ਮਾਰਨੀ ਬਈ ਨਵਦੀਪ ਗਿੱਲ ਨੂੰ ਕੌਣ ਮਿਲਣਾ ਚਾਹਿਆ, ਜਦ ਉਹ ਨਵਦੀਪ ਨੂੰ ਮਿਲਵਾ ਦੇ। ਬਿਲਕੁਲ ਵੀ ਕਿਸੇ ਨੇ ਵੀ ਇਹ ਨਹੀਂ ਮੈਨੂੰ ਕਿਹਾ ਵੀ ਹਾਂ ਤੁਹਾਨੂੰ ਹਮ ਤਾਂ ਨਵਦੀਪ ਨੂੰ ਨਹੀਂ ਮਿਲ ਸਕਦੇ ਹੈ, ਨਵਦੀਪ ਤੋਂ ਇੱਕ ਕ੍ਰਿਮੀਨਲ ਆਦਮੀ ਆ, ਅਗਰ ਆਪ ਨੂੰ ਉਹਨੂੰ ਮਿਲਵਾ ਦਿਆ ਤਾਂ ਕੁਝ ਹੋਰ ਦੰਗੇ ਖੜੇ ਹੋ ਜਾਣਗੇ। ਸਰਕਾਰਾਂ ਨੂੰ ਡਰ, ਸਰਕਾਰ ਕੇ ਪਾਸ ਹਰ ਚੀਜ਼ ਆ, ਹਰ ਤੰਤਰ ਆ। ਸਰਕਾਰ ਨੂੰ ਹਮ ਤਾਂ ਇਹ ਸੋਚਾਂ ਡਰ ਕਿਸ ਚੀਜ਼ ਕਾ ਆ? ਇੱਕ ਨਵਦੀਪ ਕੋਈ ਐਸਾ ਮਤਲਬ ਯੋਧਾ ਖੜਾ ਹੋ ਗਿਆ ਵੀ ਜਿਸਕੇ ਸਾਰੇ ਲੋਕ ਕਹਿਣਾ ਮੰਨਣਾ ਆ। ਮੈਂ ਧੰਨਵਾਦ ਵੀ ਕਰੂੰ ਸਾਰਿਆਂ ਦਾ, ਨੌਜਵਾਨਾਂ ਦਾ। ਬਹੁਤ ਫੋਨ ਆਵਾਂ ਦਿਨ ਮਾ ਵੀ ਹਾਂ ਨਵਦੀਪ ਵੀਰੇ ਦਾ ਕਿਆ ਹਾਲ ਆ, ਨਵਦੀਪ ਕਦ ਨੂੰ ਬਾਹਰ ਆਵਾਗਾ, ਔਰ ਮਾਨੂੰ ਜ਼ਰੂਰ ਮਿਲਣਾ ਆ। ਜਿਨ੍ਹਾਂ ਕਦੀ ਨਵਦੀਪ ਨੂੰ ਅੱਜ ਤਾਈਂ ਮਿਲੇ ਵੀ ਨਹੀਂ ਹੈ, ਉਨਕੇ ਵੀ ਫੋਨ ਮੇਰੇ ਪਾਸ ਬਹੁਤ ਆਵਾਂ ਵੀ ਜਦ ਵੀ ਨਵਦੀਪ ਬਾਹਰ ਆਵਾਗਾ, ਮਾਨੂੰ ਜ਼ਰੂਰ ਕਾਲ ਕਰਿਓ ਔਰ ਹਮ ਸਪੈਸ਼ਲ ਮਿਲਣ ਆਵਾਂਗੇ। ਧੰਨਵਾਦ ਆ ਉਨਕਾ ਜਿਨ ਜੌਨ ਸੇ।
ਪਹਿਲੀ ਵਾਰ ਦੇਖੀ ਸੀ ਉਹ ਵੀਡੀਓ ਜਦੋਂ ਪੁਲਿਸ ਰਿਮਾਂਡ ਤੇ ਲੈ ਕੇ ਆ ਰਹੀ ਸੀ, ਉਦੋਂ ਬਹੁਤ ਸਾਰੇ, ਕਿਉਂਕਿ ਮੂੰਹ ਦਾ ਵੀ ਪਤਾ ਲੱਗ ਰਿਹਾ ਸੀ ਕਿ ਸਾਫ਼ ਬਹੁਤ ਜ਼ਿਆਦਾ ਅੰਦਰ ਕੁਝ ਹੋਇਆ, ਤਾਂ ਮਨ ਨੂੰ ਡਰ ਲੱਗਿਆ ਉਦੋਂ?
ਨਾ ਨਾ ਨਾ, ਡਰ ਵਾਲੀ ਤੋਂ ਨਾ ਕਦੀ ਆਪਾਂ ਨੇ ਅੱਜ ਤੱਕ ਮਨ ਮਾ ਹੈ, ਨਾ ਕਦੀ ਪਹਿਲਾਂ ਤਾਂ ਮੇਰੇ ਕਦੀ ਮੈਂ ਇਸ ਚੀਜ਼ ਕੀ ਪਰਵਾਹ ਨਹੀਂ ਕਰੀ ਹੈ। ਮੈਂ ਨਵਦੀਪ ਨੂੰ ਵੀ ਆਪਣਾ ਕਦੀ ਢਹਿੰਦੀ ਕਲਾ ਕੀ ਤੋਂ ਬਾਤੋਂ ਨਹੀਂ ਕਰੀ ਹੈ ਵੀ ਬਈ ਆਪਾਂ ਨੇ।
ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ।
ਮਤਲਬ ਵੀ ਨਵਦੀਪ ਨੂੰ ਇਹ ਬਾਤ ਆਪਾਂ ਨੇ ਕਹਿਣੀ ਵੀ ਤੂੰ ਘਰਾਂ ਚਲੇ ਜਾ ਔਰ ਪੁਲਿਸ ਆਪਾਂ ਨੂੰ ਪਕੜ ਲੇਗੀ, ਪੁਲਿਸ ਆਪਾਂ ਨੂੰ ਯੋ ਕਰ ਦੇਗੀ। ਪੁਲਿਸ ਨੇ ਬਥੇਰਾ ਕੁਛ ਕਿਹਾ ਆ, ਪਰ ਨਾ ਕਦੀ ਪਹਿਲਾਂ ਢਹਿੰਦੀ ਕਲਾ ਮਾ ਰਹੇ ਆ, ਨਾ ਕਰਾਂਗੇ। ਅੱਜ ਵੀ ਚੜ੍ਹਦੀ ਕਲਾ ਮਾ ਆ, ਪਹਿਲਾਂ ਵੀ ਚੜ੍ਹਦੀ ਕਲਾ ਮਾ ਤੇ ਔਰ ਅੱਗਾ ਵੀ ਚੜ੍ਹਦੀ ਕਲਾ ਮਾ ਰਹਿਣਾ ਆ। ਕਿਉਂ ਸਰਕਾਰ ਨੇ ਬਹੁਤ ਦਬਕੇ ਮਾਰੇ ਆ, थारी ਜ਼ਮੀਨਾਂ ਕੁਰਕ ਕਰ देंगे, थारे पासपोर्ट रद्द कर देंगे। मैं तो दिखावा कोई ऐका सारे, मैं तो हरियाणा की बात करूँगा, हरियाणा में कोई ऐका एक बारी कह दे बंदा हमारे भी हाँ मेरा पासपोर्ट रद्द कर दिया या किसी की ज़मीन करनी ਅੱਖ ਵੀ ਚੱਕ ਕੇ ਦੇਖ ले सरकार। जद भी हम हर किसान गैल खड़े हैं, ऐसी नहीं बात है कि हाँ अगर किसी के ऊपर नजायज़ गैल खड़े हैं। अगर कोई वैसे ही अपने घरेलू झगड़े बथेरे हैं अपनी फसलों के, ज़मीना के, अपने भाईचारे के, उसके अंदर देखो नहीं, पर जो भी मतलब किसानी मुद्दा या सरकार तंग कर रही आ, ਆਪਾਂ उन गैल हर उस इंसान गैल, चाहे वह तगड़ा आ, चाहे वह कमज़ोर आ, चाहे वह गरीब आदमी आ। ਅੱਜ ਵੀ मैंने ਉਸਨੂੰ ਪ੍ਰਧਾਨ ਨੂੰ ਕਿਹਾ, ਮੈਂ ਕਿਹਾ ਜੀ हम लड़ाई जो कपड़ा मार्केट के प्रधान है वहाँ गए थे, मैं कहा जी हम जो लड़ाई लड़ रहे हैं ना, हम ये लड़ाई व्यापारी वर्ग की भी लड़ रहे हैं, किसान की भी लड़ रहे हैं, मजदूर की भी लड़ रहे हैं, दुकानदार की लड़ रहे हैं, कोई कल्ले की लड़ाई नहीं है हमारी। कह रहे हैं हाँ जी हाँ लड़ाई तो आप सारे की लड़ रहे हैं। मैं कहा भाई फिर थम पूरा मानू क्यों मतलब तंग करना वहाँ, थम वहाँ जो हो जहाँ इसका हल आ, चलो देखेंगे गा।
ਜਥੇਬੰਦੀਆਂ ਦਾ ਕੀ ਸਟੈਂਡ ਹੈ? ਜਥੇਬੰਦੀਆਂ ਕੀ ਕਹਿ ਰਹੀਆਂ ਨੇ?
ਨਹੀਂ ਨਹੀਂ ਨਹੀਂ, ਜਥੇਬੰਦੀਆਂ ਦਾ ਬਹੁਤ ਵਧੀਆ ਸਟੈਂਡ ਆ, ਕੋਈ ਐਸੀ ਬਾਤ ਨਹੀਂ, ਕਿਉਂਕਿ ਹਮਨੇ ਪਹਿਲਾਂ ਵੀ ਲੋਕਾਂ ਨੂੰ ਬੜੀ ਅੱਛੀ ਤਰ੍ਹਾਂ
ਪਿਛਲੇ ਦਿਨ ਪ੍ਰੈਸ ਕਾਨਫਰੰਸ ਵੀ ਕੀਤੀ ਆ, ਡੱਲੇਵਾਲ ਹੋਣੀ ਸੀ, ਨਾਲ ਪੰਧੇਰ ਹੋਣੀ ਸੀ।
ਹੁਣ ਸਾਰੇ ਹੀ ਜੋ ਜਿਹੜੀ 17 ਤਰੀਕ ਦੀ ਕਾਲ ਦੀ ਹੈ ਨਾ, उसके बारे में सारी बातचीत हुई भी आ और मीटिंगों का दौर चल पड़ा और अपना 17 ਤਰੀਕ ਤੱਕ ਬਹੁਤ ਬੜਾ ਮਤਲਬ ਇੱਕ ਇਕੱਠ ਕਰਨਾ ਆ, तो ਸਰਕਾਰ ਨੂੰ ਫਿਰ ਦਿਖਾਣਾ ਹੈ ਵੀ ਹਮ ਇਕਜੁੱਟ ਹਾਂ ਔਰ ਅਗਰ ਕੋਈ ਗਲਤ किसी के ऊपर जुल्म ਕਰਾਂਗੇ तो ਆਪਾਂ ਫਿਰ ਦੁਬਾਰਾ ਉਸੇ ਤਰ੍ਹਾਂ ਲੜਾਂਗੇ ਜਿਸ ਤਰ੍ਹਾਂ ਪਹਿਲਾਂ ਲੜੇ ਹਾਂ।
ਲੋਕਾਂ ਨੂੰ ਕੀ ਜਾਂਦੇ ਜਾਂਦੇ ਇੱਕ ਵਾਰ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ 17 ਤਰੀਕ ਦੀ ਕਾਲ ਹੈ, ਲੋਕ ਵੀ ਤੁਹਾਡੀ ਵੇਟ ਕਰ ਰਹੇ ਹੋਣਗੇ ਕਿ ਤੁਸੀਂ ਕੁਝ ਕਹੋ ਕਿ ਅਸੀਂ ਆਈਏ ਨਾਲ?
ਨਾ ਬਿਲਕੁਲ, ਦੇਖੋ ਮੈਂ ਸਾਰੇ ਧੰਨਵਾਦ ਕਰੂੰ ਪਹਿਲਾਂ ਸਾਰੇ ਹਰਿਆਣੇ का भी, ਸਾਰੇ punjab का, जो जो भी मतलब यूपी तक ਕਿਤੇ ਵੀ, ਰਾਜਸਥਾਨ ਤੱਕ ਕੇ ਵੀ ਲੋਕ यहाँ ਆਪਣੇ ਧਰਨੇ ਪਰ ਆਵਾਂ ਆ, ਹੋਰ ਵੀ ਜੋ ਵੀ ਹਰਿਆਣਾ ਸਾਰਾ ਹੀ ਲੈ ਲਿਓ ਔਰ punjab ਵਾਲੇ ਵੀ ਸਾਰੇ ਬੜੇ ਸਾਥ ਬਹੁਤ ਆ ਲੋਕਾਂ ਦਾ। ਪਰ ਫਿਰ ਦੁਬਾਰਾ ਤੁਹਾਨੂੰ ਬੇਨਤੀਆਂ ਕਰਨ ਚਾਹਾਂ, ਕੰਮਾਂ ਕਾਰਾਂ ਨੂੰ ਸੰਕੋਚ ਕਰਦੇ ਹੋਏ 17 ਤਰੀਕ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪ ਨੇ ਜੋ ਸੰਯੁਕਤ ਮੋਰਚਾ ਮਤਲਬ ਨੌਨ ਪੋਲੀਟੀਕਲ ਮੋਰਚਾ ਉਸਕੀ ਕਾਲ ਆ ਔਰ ਦੋਨੋਂ ਮੋਰਚੇ ਕੀ ਕਾਲ ਆਇਓ, ਕਿਸਾਨ ਮਜ਼ਦੂਰ ਮੋਰਚੇ ਕੀ ਕਾਲ ਆ ਵੀ ਆਪ ਨੇ ਐਸਪੀ ਦਫ਼ਤਰ ਨੂੰ ਘੇਰਨਾ ਆ, ਔਰ ਉਹ ਘੇਰਨਾ ਇੱਕ ਦਿਨ ਵਾਸਤੇ ਆ, ਥਾਰੀ ਸੰਖਿਆ ਤਿਆ ਕਰਾਇਆ, ਕਿਉਂ ਦਿਨ ਮੇਂ ਸੰਖਿਆ ਬਹੁਤ ਹੋ ਜਾਇਆ। ਬੇਨਤੀਆਂ ਆ ਹੱਥ ਜੋੜ ਕਾ ਵੀ ਅਗਰ ਰਾਤ ਨੂੰ ਵੀ ਆਪ ਨੂੰ ਵਹਾਂ ਬੈਠਣਾ ਪੜਿਆ ਤਾਂ ਆਪਨੇ ਰਾਤ ਨੂੰ ਵੀ ਬੈਠਣਾ ਆ, ਕਿਉਂਕਿ ਮੋਰਚਾ ਉਹ ਲਾਣਾ ਆ ਜੌਨ ਸਾ ਆਪਾਂ ਨੇ ਕੁਛ ਦਿਨ ਪਹਿਲਾਂ, ਸਾਲ ਡੇਢ ਸਾਲ ਪਹਿਲਾਂ ਲੈ ਲਿਓ, ਚਾਹੇ ਉਹਨੂੰ 2 ਸਾਲ ਪਹਿਲਾਂ ਲੈ ਲਿਓ, ਆਪਾਂ ਨੇ ਕਰਨਾਲ ਇੱਕ ਮੋਰਚਾ ਲਾਇਆ ਤਾ ਔਰ ਜਦ इन्हें वहाँ बस्ताड़ा टोल पा लाठी चार्ज कराया था, उसके बारे में कुछ किसानों का वहाँ चोटां आई थी, एक किसान की मौत भी हो गई थी वहाँ से। उसके बारे में अपन ने करनाल एसपी दफ्तर घेरा था और ये फिर आपने अम्बाला एसपी दफ्तर घेरना आ और इस तरह घेरना आ कि सरकार आप ਨੂੰ खुद ऐ का कहा भी आप अपने नवदीप ਨੂੰ सही सलामत अपने घरां ले जाओ, हम ना ही इसके ऊपर कोई पर्चा दर्ज कराया और ਅੱਜ ਕੇ ਬਾਅਦ ਯੋ ਬਰੀ ਆ। ਬੇਨਤੀਆਂ ਆ ਮੇਰੀ ਵੀ 17 ਤਰੀਕ ਨੂੰ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਮਾ ਆਪਨੇ ਮੰਡੀ ਮਾ ਇਕੱਠੇ ਹੋਵਾਂਗੇ ਆਪਾਂ। ਦੁਬਾਰਾ ਵੀ ਵੀਡੀਓ ਆਵੇਗੀ ਥਾਰੇ ਪਾਸ, ਇਹ ਵੀ ਜੋ ਸਲਾਹਾਂ ਬਣ ਰਹੀਆਂ ਵੀ ਆਪਾਂ ਪਹਿਲਾਂ ਮੰਡੀ ਮਾ ਇਕੱਠੇ ਹੋਣਾ ਆ, ਉਸ ਤੋਂ ਬਾਅਦ ਆਪਾਂ ਨੇ ਜਹਾਂ ਵੀ ਆਦੇਸ਼ ਹੋਵੇਗਾ ਡੀਸੀ ਦਫ਼ਤਰ ਨਾ ਐਸਪੀ ਦਫ਼ਤਰ ਕੇ ਪਾਸ ਆਦੇਸ਼ ਜਾਣੇ ਗਏ ਆ ਔਰ ਜ਼ਰੂਰ ਵਹਾਂ ਮੈਨੂੰ ਆਸ ਉਮੀਦ ਆ ਵੀ ਆਪ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਆਵਾਂਗੇ ਔਰ ਦੁਬਾਰਾ ਵੀ ਆਪ ਨੂੰ ਸਾਰੇ ਗਾਉਂ ਗਾਉਂ ਜੈ ਕਾ ਸੰਦੇਸ਼ਾ ਵੀ ਲਾਵਾਂਗੇ ਔਰ ਸਭ ਨੂੰ ਜ਼ੋਨ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਆਪਣੇ ਆਪਣੇ ਜ਼ੋਨ ਕੇ ਅੰਦਰ ਸਾਰੇ ਜਿਤਨੇ ਵੀ ਅੰਬਾਲਾ ਜ਼ਿਲ੍ਹਾ ਆ, ਹਰ ਘਰ ਕੇ ਅੰਦਰ ਚਾਹੇ ਡੋਰ ਟੂ ਡੋਰ ਕਰਨਾ ਪੜੋ, ਪਰ ਸੰਖਿਆ ਇਤਨੀ ਹੋਣੀ ਚਾਹੀਏ ਕਿ ਸਰਕਾਰ ਆਪ ਨੂੰ ਦੇਖਤੇ ਹੀ ਕਹਾ ਕਿ ਹਮ ਆਪ ਗੈਲ ਟਕਰਾਣੇ ਕੀ ਕੋਈ ਹਮਾਰੀ ਮਨਸਾ ਨਹੀਂ ਹੈ ਔਰ ਆਪ ਆਪਣੇ ਸ਼ਾਂਤੀਪੂਰਵਕ ਘਰੋਂ ਚਲੇ ਜਾਓ।
ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਨਵਦੀਪ ਦੇ ਮਾਤਾ ਪਿਤਾ, ਜਿਨ੍ਹਾਂ ਦਾ ਕਹਿਣਾ ਹੈ ਕਿ ਨਵਦੀਪ ਦੇ ਉੱਪਰ ਤਸ਼ੱਦਦ ਵੀ ਹੋਇਆ, ਪਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ, ਪੰਜਾਬ ਹਰਿਆਣਾ ਦਿਆਂ ਨੂੰ ਬੇਨਤੀ ਕਰਾਂਗੇ ਕਿ ਆ ਕੇ ਵੱਧ ਤੋਂ ਵੱਧ ਤੁਸੀਂ 17 ਤਰੀਕ ਨੂੰ ਜੋ ਇਕੱਠ ਰੱਖਿਆ ਪਹੁੰਚੋ, ਕਿਉਂਕਿ ਨਵਦੀਪ ਦੇ ਮਗਰ ਜੇ ਤੁਸੀਂ ਅੱਜ ਨਾ ਖੜੇ ਤਾਂ ਕੱਲ ਨੂੰ ਫਿਰ ਤੁਹਾਡੇ ਮਗਰ ਵੀ ਕੋਈ ਖੜਨ ਵਾਲਾ ਨਹੀਂ ਬਚੇਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮਨਦੀਪ ਜੋਤ, ਪਿੰਡ ਜਲਵੇੜਾ।